ਅਨੋਨਿਮਸ ਦਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਸੋਸ਼ਲ ਐਨਵਾਇਰਮੈਂਟ ਕਿੱਦਾਂ ਚੇਂਜ ਕਰਨਾ, ਸੁਸਾਇਟੀ ਦੇ ਵਿੱਚ ਜਿਵੇਂ ਇੱਕ ਪਿੰਡ ਦੇ ਲੈਵਲ 'ਤੇ ਸਿਹਤ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਵੇ ਜੇ ਪਿੰਡ ਨਸ਼ਾ ਮੁਕਤ ਹੋਏਗਾ ਤਾਂ ਉਹ ਪਿੰਡ ਖੁਸ਼ਹਾਲ ਹੋਏਗਾ। ਜਿਹੜੇ ਪਿੰਡ ਦੇ ਵਿੱਚ ਕੋਈ ਲੋਕ ਨਸ਼ਾ ਕਰਦੇ ਨਾ ਜੀ, ਉਹਦੇ ਸਾਰੇ ਪਿੰਡ ਨੂੰ ਰਿਸਕ ਬਣਿਆ ਹੋਇਆ ਵੀ ਉਹ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਲਾਏਗਾ ਨਾਲ।
ਜੀ।
ਤੇ ਜੇ ਉੱਥੇ ਕੋਈ ਨਸ਼ਾ ਨਹੀਂ ਕਰਦਾ ਹੋਏਗਾ ਤਾਂ ਫਿਰ ਤਾਂ ਹੀ ਇਹ ਬਿਮਾਰੀ ਦਾ ਪੱਕਾ ਇਹ ਇਹ ਵਾਲੇ ਵਿਚਾਰ ਕਰਦੇ।
ਅੱਜ ਬੱਚਿਆਂ ਨੂੰ ਮਿਲੇ ਹੋ ਜਿਹੜੇ ਨਸ਼ਾ ਛੱਡਣ ਆਏ ਨੇ, ਕੀ ਪਤਾ ਲੱਗਿਆ ਕਿਹੜੀ ਜੜ ਸੀਗੀ ਜਿਸ ਤੋਂ ਕਿ ਸਭ ਕੁਝ ਪੈਦਾ ਹੁੰਦਾ ਹੈ, ਉਹਦੇ ਖਾਤਮੇ ਲਈ ਅ, ਕਿਹੜੇ ਅ, ਉਹ ਪ੍ਰਯੋਗ ਜਿਹੜੇ ਨੇ ਉਹ ਕੀਤੇ ਜਾਣੇ ਨੇ?
ਦੇਖੋ, ਜਿਹੜਾ ਚੌਦਾਂ ਸਾਲ ਦਾ ਬੱਚਾ, ਸੋਲਾਂ ਸਾਲ ਦਾ ਬੱਚਾ, ਉਹਨੂੰ ਕੋਈ ਸਮਝ ਨਹੀਂ ਹੁੰਦੀ। ਉਹਨੂੰ ਕਿਸੇ ਨੇ ਫਰੀ ਨਸ਼ੇ 'ਤੇ ਲਾਇਆ ਉਹਨੂੰ, ਫਿਰ ਹੌਲੀ ਹੌਲੀ ਉਹਨੂੰ ਚੋਰੀ ਕਰਨ, ਅੱਗੇ ਨਸ਼ਾ ਵੇਚਣ ਵਾਸਤੇ ਉਹਨੂੰ ਉਹਨੂੰ ਵਿੱਚ ਆਪਣੇ ਇੱਕ ਵਾਰੀ ਜਦੋਂ ਤੁਸੀਂ ਇਹਨਾਂ ਦੀ ਦਲਦਲ 'ਚ ਫਸ ਜਾਂਦੇ ਹੋ ਨਾ, ਫਿਰ ਨਿਕਲਣਾ ਬਹੁਤ ਔਖਾ ਹੈ। ਤੋ ਅਸੀਂ ਹੁਣ ਜਿਹੜੀ ਉਹ ਦਲਦਲ ਦਾ ਜਿਹੜਾ ਮੱਕੜ ਜਾਲ ਹੈ, ਉਹਨੂੰ ਤੋੜ ਰਹੇ ਹਾਂ। ਜਿਹੜੇ ਜਿਹੜੇ ਬਣਾਈ ਬੈਠੇ ਆ ਨਾ ਉਹਨੂੰ ਮੱਕੜ ਜਾਲ, ਉਹ ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਪੁਲਿਸ ਦਾ ਬੰਦਾ ਹੋਵੇ, ਕੋਈ ਹੋਰ ਹੋਵੇ, ਡਰੱਗ ਸਮਗਲਰ ਹੋਵੇ, ਜਿਹੜੇ ਇਕੱਠੇ ਇਹਨਾਂ ਦਾ ਨੈਕਸਸ ਹੈ, ਉਹਨੂੰ ਸਮੈਸ਼ ਕਰ ਰਹੇ ਹਾਂ ਅਸੀਂ। ਤੇ ਉਹਨੂੰ ਸਮੈਸ਼ ਕਰਕੇ ਅਸੀਂ ਜਿਹੜੇ ਹੈਗੇ ਉਹਨਾਂ ਨੂੰ ਬੱਚਿਆਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਾਂਗੇ। ਤੇ ਸਾਨੂੰ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਮੀਡੀਆ ਦੀ ਸਪੋਰਟ ਮਿਲ ਰਹੀ ਹੈ ਔਰ ਸਾਡਾ ਜਿਹੜਾ ਸਟਾਫ ਹੈ ਉਹ ਮੋਟੀਵੇਟਡ ਹੈ, ਸਟਾਫ ਦੀ ਐਪਰੀਸੀਏਸ਼ਨ ਹੋ ਰਹੀ ਹੈ, ਲੋਕਾਂ ਦੀਆਂ ਅਸੀਸਾਂ ਮਿਲ ਰਹੀਆਂ। ਮੰਨ ਲਓ ਲੋਕ ਆਪਣੇ ਬੱਚਿਆਂ ਨੂੰ ਖੁਦ ਸਾਨੂੰ ਹੈਂਡਓਵਰ ਕਰ ਰਹੇ ਆ, ਪੁਲਿਸ ਨੂੰ ਦੱਸ ਰਿਹਾ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ, ਇਹਨੂੰ ਨਸ਼ਾ ਛੁਡਾ ਦਿਓ।
ਜੀ ਬਿਲਕੁਲ।
ਵੀ ਲੋਕ ਨਾ ਦੁਖੀ ਸੀ ਬਹੁਤ, ਲੋਕਾਂ ਦੇ ਅੰਦਰੋਂ ਜਿਹੜੀਆਂ ਹੁੰਦੇ ਸੀ ਨਾ, ਮਤਲਬ ਅਸੀਸਾਂ ਮਿਲ ਰਹੀਆਂ ਸਾਨੂੰ। ਔਰ ਜਿਹੜੇ ਹੈਗੇ ਆ ਨਸ਼ੇੜੀ ਜਿਹੜਾ ਵੇਚਣ ਵਾਲੇ ਆ, ਉਹਨਾਂ ਨੂੰ ਬਦਦੁਆਵਾਂ ਮਿਲ ਰਹੀ, ਉਹਨਾਂ ਨੂੰ ਲੱਗ ਰਹੀਆਂ ਉਹਨਾਂ ਦੀਆਂ ਬਦਦੁਆਵਾਂ।
ਜਿਹੜੇ ਲੋਕ ਆਪਣੇ ਬੱਚਿਆਂ ਨੂੰ ਇਸ ਤੋਂ ਬਾਹਰ ਕੱਢਣਾ ਚਾਹੁੰਦੇ ਨੇ, ਸਰਕਾਰ ਕਿਵੇਂ ਉਹਨਾਂ ਦੀ ਮਦਦ ਕਰੇਗੀ? ਉਹਨਾਂ ਲਈ ਕੀ ਮੈਸੇਜ ਹੈ? ਆਪਣੇ ਬੱਚਿਆਂ ਨੂੰ ਕਿੱਥੇ ਲੈ ਕੇ ਆਉਣ ਤਾਂ ਕਿ ਉਹ ਮੋਟੀਵੇਟ ਹੋ ਸਕਣ?
ਬਹੁਤ ਸੌਖਾ ਜੀ। ਅੱਜ ਜਿੱਥੇ ਆਪਾਂ ਖੜ੍ਹੇ ਹਾਂ ਜੀ, ਆ ਵੀਸੀ ਸਾਹਿਬ ਖੜ੍ਹੇ ਆ, ਸਿਵਲ ਸਰਜਨ ਸਾਰੇ ਸਾਡੇ, ਡਿਪਟੀ ਕਮਿਸ਼ਨਰ ਮੈਡਮ, ਐਸਐਸਪੀ। ਤੁਸੀਂ ਨੀਅਰੈਸਟ ਜਿਹੜਾ ਤੁਹਾਡਾ ਹੈਲਥ ਦੀ ਸੰਸਥਾ ਹੈਗੀ, ਉੱਥੇ ਜਾਓ, ਸਾਡਾ ਬੱਚਾ ਨਸ਼ਾ ਕਰਦਾ, ਅਸੀਂ ਉਹ ਬੱਚੇ ਨੂੰ ਨਸ਼ਾ ਛੁਡਾ ਕੇ, ਕੋਈ ਨਾ ਕੋਈ ਕੰਮ ਸਿਖਾ ਕੇ, ਉਹਨੂੰ ਕੋਈ ਲਾਹੇਵੰਦ ਕੰਮ ਧੰਦੇ 'ਤੇ ਲਾ ਕੇ ਅਸੀਂ ਤੰਦਰੁਸਤ ਬੱਚਾ ਤੁਹਾਨੂੰ ਵਾਪਸ ਕਰ ਦਾਂਗੇ।
ਜੀ ਵੀ ਸਾਹਿਬ।